ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਜਿਹੜਾ ਇਹ ਹੈਗਾ ਮਾਮਲਾ ਕੀ?
ਮੇਰਾ ਨਾਮ ਜੀ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ। ਜਿਹੜਾ ਅੱਜ ਦਾ ਮਸਲਾ ਇਹ ਇਹ ਸਾਡੇ ਫਿਰੋਜ਼ਪੁਰ ਦੇ ਵਿੱਚ
ਮਾਹੀ ਨੰਗਲ ਤੋਂ ਜੋ ਕਿਉਂ ਆਇਆ, ਉਹਨੂੰ ਵੀਰਾ ਮਿਲਣ ਵਾਸਤੇ ਆਇਆ ਤੇ ਆਇਓ।
ਕਿਸਾਨਾਂ ਦੀਆਂ ਜ਼ਮੀਨਾਂ ਬਾਰਡਰ ਤੋਂ ਉਰਲੇ ਪਾਸੇ ਨੇ। ਉੱਥੋਂ ਦੀ ਕੋਈ ਵੀ ਸਰਕਾਰ ਆਵੇ, ਉੱਥੋਂ ਦਾ ਐਮਐਲਏ, ਮੰਤਰੀ ਕਿਸਾਨਾਂ ਤੋਂ ਜਬਰੀ ਧੱਕੇ ਨਾਲ ਜ਼ਮੀਨਾਂ ਖੋਹ ਕੇ ਆਪਦੇ ਚਹੇਤਿਆਂ ਨੂੰ ਦਿੰਦੇ ਨੇ। ਇਸੇ ਤਰ੍ਹਾਂ ਇਹ ਦਾਸਤਾਨ ਆ ਆਮ ਸਰਕਾਰ ਦਾ, ਐਮਐਲਏ ਫਿਰੋਜ਼ਪੁਰ ਦਾ, ਜਿਹੜੇ ਸਾਡੇ ਕਾਸ਼ਤਕਾਰ ਲੰਮੇ ਸਮੇਂ ਤੋਂ ਕਾਸ਼ਤ ਕਰਦੇ ਆ ਰਹੇ ਨੇ ਜ਼ਮੀਨਾਂ, ਉਹਨਾਂ ਦੀਆਂ ਜ਼ਮੀਨਾਂ ਧੱਕੇ ਨਾਲ ਖੋਹ ਕੇ ਆਪਣੇ ਰਿਸ਼ਤੇਦਾਰਾਂ 'ਚ ਵੰਡਣਾ ਚਾਹੁੰਦਾ, ਜਿਸ ਕਰਕੇ ਇਹ ਮੁੱਦਾ ਭਖਿਆ। ਲਗਭਗ ਦੋ ਮਹੀਨਿਆਂ ਤੋਂ ਡੀਸੀ ਫਿਰੋਜ਼ਪੁਰ ਦੇ ਦਫ਼ਤਰ ਅੱਗੇ ਧਰਨਾ ਚੱਲਦਾ ਸੀ। ਕਿਸਾਨਾਂ ਨੇ ਮਰਨ ਮਰਨ ਵਰਤ ਰੱਖਿਆ ਕਿ ਸਾਡੀਆਂ ਜ਼ਮੀਨਾਂ ਨੇ ਸਾਡੇ ਹੱਕ ਨੂੰ ਬਹਾਲ ਰੱਖੇ ਜਾਣ, ਜਿਹੜੀ ਉਹ ਤੇ ਪੰਤਾਲੀ ਲਾਈ ਆ ਉਹ ਤੋੜ ਕੇ ਸਾਡੇ ਹੱਕ 'ਚ ਕੀਤੀ ਜਾਵੇ। ਇਹ ਮੰਗਾਂ ਮਸਲਾ ਤੇ ਇਹ ਲਗਭਗ ਜੀ ਕਾਫੀ ਜਿਹੜੇ ਪਿੰਡ ਨੇ ਤੇ ਬਹੁਤ ਸਾਰੇ ਸੈਂਕੜਿਆਂ ਦੀ ਗਿਣਤੀ 'ਚ ਕਿਸਾਨ ਤੇ ਜ਼ਮੀਨ ਆ ਜਿਹੜੀ ਉਹ ਧੱਕੇ ਨਾਲ ਸਰਕਾਰ ਦੇ ਕਹਿ ਲਈਏ ਐਮਐਲਏ, ਮੰਤਰੀ ਕਿਸਾਨਾਂ ਤੋਂ ਖੋਹ ਕੇ ਕਬਜ਼ਾ ਕਰਨਾ ਚਾਹੁੰਦੇ।
ਇਹ ਸਰ ਕਿੰਨੇ ਕੁ ਬੰਦੇ ਸੀ ਜਿੰਨੇ ਜ਼ਮੀਨਾਂ ਖੋਹੀਆਂ ਤੇ ਕਿੰਨੇ?
ਇਹ ਸੜਕਾਂ ਜਾਮ ਕਿੱਥੇ ਕਿੱਥੇ ਕੀਤੀਆਂ?
ਅਹ ਜਿਹੜੀਆਂ ਇਸ ਮਸਲੇ ਨੂੰ ਹੱਲ ਕਰਾਉਣ ਲਈ ਮੰਨੀਆਂ ਮੰਗਾਂ ਨੂੰ ਇਹਨਾਂ ਨੂੰ ਲਾਗੂ ਕਰਵਾਉਣ ਦੇ ਲਈ ਅੱਜ ਸਮੁੱਚੇ ਪੰਜਾਬ ਦੇ ਵਿੱਚ ਹਰ ਇੱਕ ਜ਼ਿਲ੍ਹੇ 'ਚ ਤਿੰਨ ਚਾਰ ਜਗ੍ਹਾ ਸੜਕਾਂ ਜਾਮ ਨੇ ਸਮੁੱਚੇ ਪੰਜਾਬ ਦੇ ਵਿੱਚ। ਬਠਿੰਡੇ ਦੇ ਵਿੱਚ ਆਪਣੇ ਆਈਟੀਆਈ ਚੌਂਕ ਤੇ ਡੱਬ ਵਾਲਾ ਰੋਡ ਆ ਜਿਹੜਾ, ਇੱਥੇ ਜਾਮ ਆ, ਤੇ ਇੱਧਰ ਰਾਮਪੁਰਾ ਮੋੜ ਚੌਂਕ ਉੱਥੇ ਜਾਮ ਆ। ਬਠਿੰਡੇ ਵੀ ਦੋ ਥਾਂ ਤੇ ਜਾਮ ਆ। ਜਿਹੜੀ ਗੱਲਬਾਤ ਸਰਕਾਰ ਨਾਲ ਚੱਲ ਰਹੀ ਆ, ਜਿੰਨਾ ਚਿਰ ਸਰਕਾਰ ਇਸ ਮਸਲੇ ਦਾ ਹੱਲ ਨਹੀਂ ਕੱਢਦੀ, ਉਨਾ ਚਿਰ ਜਿਹੜੇ ਜਾਮ ਨੇ ਇਹ ਅਣਮਿੱਥੇ ਸਮੇਂ ਲਈ ਜਾਰੀ ਰਹਿਣਗੇ। ਸਰਕਾਰ ਨੇ ਦੇਖਣਾ ਕਿ ਕਿੰਨੇ ਸਮੇਂ ਦੇ ਵਿੱਚ ਮਸਲਾ ਹੱਲ ਕਰਨਾ, ਸੜਕਾਂ ਖੁਲ੍ਹਾਉਣੀਆਂ ਜਾਂ ਜਾਮ ਕਰਨੀਆਂ ਨਿਰਭਰ ਸਰਕਾਰ ਤੇ ਆ।
ਹੁਣ ਇਹ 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 ਆਪਣਾ ਅਣਮਿੱਥੇ ਸਮੇਂ ਲਈ ਕਰਤੀ ਹੈ?
ਹਾਂ, ਇਹ ਜਿਹੜਾ ਧਰਨਾ ਗਾ ਅਣਮਿੱਥੇ ਸਮੇਂ ਲਈ ਆ। ਜਿੰਨਾ ਚਿਰ ਇਹ ਮਸਲੇ ਦਾ ਹੱਲ ਨਹੀਂ ਕਰਦੇ, ਪੰਤਾਲੀ ਤੋੜ ਕੇ ਸਾਡੇ ਕਿਸਾਨਾਂ ਦੇ ਜਿਹੜੇ ਹੱਕ ਨੂੰ ਬਹਾਲ ਨਹੀਂ ਕਰਦੇ, ਉਨਾ ਚਿਰ ਧਰਨਾ ਜਿਹੜਾ ਨਿਰੰਤਰ ਸਾਰੇ ਥਾਂ ਜਗ੍ਹਾ ਉਹ ਜਾਰੀ ਰਹੂ।